ਕੌਂਕੋਆ ਸਬੰਧੀ ਚਰਚੀ ਅਪਡੇਟਸ ਨੇ ਮਿਤੀ 12 ਤਰੀਕ ਨੂੰ 12 ਫਰਵਰੀ ਨੂੰ ਡਾਲੇਪਿੰਡ ਇੱਕ ਪੰਚਾਇਤ ਮੈਂਬਰ ਦੇ ਕਰਦੇਬਾਰ ਫਾਇਰਿੰਗ ਹੋਈ ਸੀ ਉਹਦੇ ਸਬੰਧੀ ਮੈਨੇ ਥਾਣੇ ਦੇ ਵਿੱਚ ਅਟੈਂਪਟ ਟੂ ਮਰਡਰ ਆਰਮਜ਼ ਐਗ ਦੇ ਤਾਰਾਂਵਾ ਦੇ ਵਿੱਚ ਮੁਕਤਮਾ ਦਰਜ ਕੀਤਾ ਗਿਆ ਸੀ ਉਹਨੂੰ ਮੋਗੇ ਪੁਲਿਸ ਦੀ ਟੀਮ ਹਰੈਂਗਲ ਤੋਂ ਇਨਵੈਸਟੀਗੇਟ ਕਰ ਰਹੀ ਸੀ ਡੂਰਿੰਗ ਇਨਵੈਸਟੀਗੇਸ਼ਨ ਅਗਲ ਸਾਹਮਣੇ ਆਈ ਸੀ ਕਿ ਕੋਈ ਬਾਅਰ ਬੈਠੇ ਵਾਂਟਡ ਅਕਿਊਜ਼ਡ ਨੇ ਆ ਕੰਮ ਕਰਾਇਆ ਹੈ ਉਹਦੇ ਵਿੱਚ ਅਸੀਂ ਜਿਹੜੇ ਅਕਿਊਜ਼ ਹੈਗੇ ਸੀ ਉਹਨਾਂ ਦੀ ਆਈਡੈਂਟੀਫਿਕੇਸ਼ਨ ਕਰ ਲਈ ਸੀ ਉਹਦੇ ਸਬੰਧੀ ਅੱਜ ਮਾਰਨਿੰਗ ਜਿਹੜੀ ਮੋਗਾ ਪੁਲਿਸ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਉਹੀ ਸੇਮ ਅਕਿਊਜ਼ ਇਸ ਏਰੀਆ ਦੇ ਵਿੱਚ ਘੁੰਮ ਰਹੇ ਆ ਤੇ ਕੋਈ ਹੋਰ ਵਾਰਦਾਤਾਂ ਨੂੰ ਅੰਜਾਮ ਦੇ ਸਕਦੇ ਆ ਤੇ ਅੱਜ ਇੱਥੇ ਜਦੋਂ ਐਸਐਚਓ ਮੈਣੇ ਦੀ ਟੀਮ ਉਹ ਇਨਫੋਰਮੇਸ਼ਨ ਦੇ ਆਧਾਰ ਤੇ ਆਈ ਤੇ ਇੱਥੇ ਜਦੋਂ ਸਾਰਾ ਚੈੱਕ ਕੀਤਾ ਤੇ ਇੱਕ ਅਕਿਊਜ਼ ਅਮਨ ਕੁਮਾਰ ਜਿਹੜਾ ਕਿ ਫਾਜ਼ਿਲਕੇ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਅਤੇ ਪਹਿਲਾਂ ਵੀ ਐਫਆਈਆਰ ਦਰਜ ਹੈ ਉਹਨੇ ਖੇਤਾਂ ਦੇ ਵਿੱਚ ਦੀ ਭਜਣ ਲਈ ਪੁਲਿਸ ਪਾਰਟੀ ਤੇ ਓਪਨ ਫਾਇਰ ਕਰਤੇ ਉਹਦੇ ਵੱਲੋਂ ਤਿੰਨ ਫਾਇਰ ਕੀਤੇ ਗਏ ਆ ਪੁਲਿਸ ਟੀਮ ਵੱਲੋਂ ਆਪਣੇ ਬਚਾ ਲਈ ਦੋ ਫਾਇਰ ਕੀਤੇ ਗਏ ਜਿਹਦੇ ਵਿੱਚ ਉਹਦੇ ਇੱਕ ਲੈਗ ਸ਼ਾਟ ਇੰਜਰੀ ਹੋਈ ਹੈ ਉਹਨੂੰ ਇਮੀਡੀਏਟਲੀ ਸਿਵਲ ਹਸਪੀਟਲ ਐਡਮਿਟ ਕਰਾਇਆ ਗਿਆ ਤੇ ਉਹਦੀ ਕੰਡੀਸ਼ਨ ਹੁਣ ਠੀਕ ਹੈ ਇਹਦੇ ਵਿੱਚ ਪੁਲਿਸ ਪਾਰਟੀ ਦਾ ਕੋਈ ਬਚਾ ਨਹੀਂ ਹੋਇਆ ਉਹਨਾਂ ਨੇ ਬੜੀ ਬਹਾਦੂਰੀ ਦੇ ਨਾਲ ਆਪਣਾ ਬਚਾ ਕਰਦੇ ਹੋਏ ਤੇ ਉਹ ਅਕਿਊਜ਼ ਨੂੰ ਐਪਰੀਹੈਂਡ ਕਰ ਲਿਆ ਆਹ ਕਿਊਜ਼ ਬੰਬੀਹੇ ਗੈਂਗ ਨਾਲ ਰਿਲੇਟਿਡ ਹੈਗਾ ਹੈ ਜਿਹੜਾ ਇੱਥੇ ਕੋਈ ਫੋਰਵਰਡਡਰ ਨੂੰ ਅੰਜਾਮ ਦੇਣ ਦੀ ਫਰਾਕ ਦੇ ਵਿੱਚ ਸੀ ਉਹ ਜਦੋਂ ਇਹਦੀ ਅਸੀਂ ਪੁੱਛਗੀਚ ਕਰਾਂਗੇ ਜਿਹੜੇ ਉਹ ਡੁੰਗਾਈ ਦੇ ਨਾਲ ਤੇ ਹੋਰ ਸਾਰੀ ਗੱਲ ਕਲੀਅਰ ਹੋ ਜੂਗੀ ਸਭ ਨੇ ਫਾਇਦ ਕੀ ਹੋਗੀ ਤੁਸੀਂ ਪੰਚਾਇਤ ਮੈਂਬਰ ਦੇ ਕਰਨ ਉਹ ਕਿਸੇ ਬਾਹਰ ਬੈਠੇ ਜਿਹੜਾ ਕੋਈ ਵਾਂਟਡ ਅਕਿਊਜ਼ਡ ਹੈ ਕ੍ਰਿਮੀਨਲ ਉਹਦੇ ਕਹਿਣ ਤੇ ਉਹਨੇ ਕੀਤੀ ਸੀ ਤੇ ਉਹ ਜਿਹੜਾ ਬੰਦਾ ਬਾਹਰ ਬੈਠਿਆ ਹੈ ਉਹਨੇ ਆ ਫਾਇਰਿੰਗ ਕਰਾਈ ਸੀ ਡਿਊਰਿੰਗ ਇਨਵੈਸਟੀਗੇਸ਼ਨ ਆ ਸਾਰੀ ਗੱਲ ਕਲੀਅਰ ਹੋ ਜੂਗੀ ਵੀ ਉਹਦਾ ਮੋਟਿਵ ਕੀ ਸੀ ਜੇ ਇਹਨੇ ਹੋਊ ਵੀ ਕੋਈ ਸਖਸੀਅਤ ਹੈ ਜੀ ਐ ਦੇ ਨਾਲ ਇੱਕ ਮਲਕੀਤ ਸਿੰਘ ਉਰ ਮੰਨੂ ਨਾਂ ਦਾ ਬੰਦਾ ਵੀ ਸੀ ਜਿਹੜਾ ਪਹਿਲਾਂ ਏਜੀਟੀਐਫ ਤੇ ਸੀਆਈਏ ਮੋਗਾ ਦੇ ਜੁਆਇੰਟ ਆਪਰੇਸ਼ਨ ਦੌਰਾਨ ਫੜਿਆ ਗਿਆ ਤੇ ਦੂਜਾ ਅਕਿਊਜ਼ਡ ਆਸ਼ਮੀ ਦੋਨੋਂ ਨੇ ਇਹ ਦੋਨੇ ਜਣੇ ਸੀਗੇ ਮੋਟਰਸਾਈਕਲ ਸਵਾਰ ਸੀਗੇ ਹਾਂਜੀ ਹਾਂਜੀ ਹਜੇ ਤੱਕ ਵੀ ਇਨਵੈਸਟੀਗੇਸ਼ਨ ਚ ਚੱਹੀ ਗੱਲ ਸਰ ਇਹਨੇ ਮੁਕਦਮੇ ਦਰਜ ਸਰ ਐਸਏ ਇੱਥੇ ਪਹਿਲਾਂ 4 ਮੁਕਦਮੇ ਦਰਜ ਨੇ ਆਮ ਜੈੱਟ ਤੇ ਹੋਰ ਵੱਖਰੀ ਵੱਖਰੀ ਥਾਰਾਂੋਂ ਦੇ ਐਨਡੀਪੀਐਸ ਦੇ ਵੀ ਦੋਹਰਾਂ ਨਾਲ ਸਰ ਫਾਜ਼ਿਲ ਤੋਂ ਆ ਟਿਵਾਣਾ ਕਲਾ ਪਿੰਡ ਹੈ ਫਾਜ਼ਿਲ ਦੇ ਜ਼ਿਲ੍ਹੇ ਦਾ ਉੱਥੇ ਦੇ ਰਹਿਣ ਵਾਲਾ ਜੀ ਪਰਦਰ ਸਰ ਉਹਨੂੰ ਕਿਸ ਤਰ੍ਹਾਂ ਦੀ ਆਦੀ ਹਾਲਾਤ ਕਿ ਦੱਸੋ ਉਹਦੀ ਹਾਲਤ ਠੀਕ ਹੈ ਉਹਨੂੰ ਸਿਵਲ ਹਸਪੀਟਲ ਪਹੁੰਚਾਇਆ ਗਿਆ ਹੈ ਉਹਦਾ ਟ੍ਰੀਟਮੈਂਟ ਚੱਲ ਰਿਹਾ ਹੈ ਤੇ ਜਦੋਂ ਵੀ ਉਹ ਹਸਪੀਟਲ ਤੋਂ ਡਿਸਚਾਰਜ ਹੋਊਗਾ ਉਹਦੀ ਹੋਰ ਜ਼ਿਆਦਾ ਪੁੱਛਗਿੱਛ ਕੀਤੀ ਜਾਊਗੀ ਇਸ ਨੇ ਇਥੇ ਮੇਰੇ ਜੀ ਵੀ ਕਹਿੰਦਾ ਸੀ ਜਿਹੜਾ ਇੱਥੇ ਪੈਦਲ ਆਇਆ ਸੀ ਨਹੀਂ ਆ ਇੱਥੇ ਕੋਈ ਵਾਰਦਾਤ ਦੇ ਫਰਾਗ ਵਿੱਚ ਹੈਗਾ ਸੀ ਇਹਨੂੰ ਕੋਈ ਇੱਥੇ ਛੱਡ ਕੇ ਗਿਆ ਹੈ ਜਾਂ ਕਿਸੇ ਦਾ ਵੇਟ ਕਰਦਾ ਪਿਆ ਸੀ ਉਹ ਡੂਰਿੰਗ ਇਨਵੈਸਟੀਗੇਸ਼ਨ ਸਾਰੀ ਗੱਲ ਕਲੀਅਰ ਹੋ ਜਾਊਗੀ ਇਹਦੇ ਕੋਲ ਬਰਾਮਦ ਕੀਤਾ ਗਿਆ ਹੈ ਜਤ 1 ਬੱਤੀ ਵਰ ਦਾ ਨਜਾਇਜ਼ ਵੈਪਨ ਬਰਾਮਦ ਹੋਇਆ ਹੈ ਤੇ ਲਾਈਵ ਰਾਉਂਡਸ ਵੀ ਉਹ ਤੋਂ ਬਰਾਮਦ ਹੋਏ